ਪੰਜਾਬ ਸਰਕਾਰ ਹਰ ਰੋਜ਼ ਇਹ ਪ੍ਰਚਾਰ ਕਰਦੀ ਹੈ ਕਿ NRI ਲੋਕਾਂ ਨੂੰ ਇਨਸਾਫ ਦਿਵਾਉਣ ਲਈ ਸਰਕਾਰ ਵਿਸ਼ੇਸ਼ ਉਪਰਾਲੇ ਕਰ ਰਹੀ ਹੈ, ਪਰ ਇੰਗਲੈਂਡ ਤੋਂ ਆਈ ਇੱਕ ਬਜ਼ੁਰਗ ਔਰਤ ਦੇ ਨਾਲ ਸਮਾਣਾ ਵਿੱਚ ਧੱਕੇਸ਼ਾਹੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇੰਗਲੈਂਡ ਤੋਂ ਆਈ ਬਜ਼ੁਰਗ ਔਰਤ ਮਹਿੰਦਰ ਕੌਰ ਨੇ ਜਾਣਕਾਰੀ ਦਿੱਤੀ ਕਿ ਮੈਂ ਆਪਣੀ ਜ਼ਮੀਨ ਜਿਸ ਦਾ ਮਾਣਯੋਗ ਅਦਾਲਤ ਵਿੱਚ ਕੇਸ ਵੀ ਚੱਲ ਰਿਹਾ ਹੈ, ਮੈਂ ਉਹ ਜ਼ਮੀਨ ਠੇਕੇ ਤੇ ਵੀ ਦਿੱਤੀ ਹੋਈ ਹੈ, ਪਰ ਉਸ ਜ਼ਮੀਨ ਵਿੱਚ ਬੀਜੀ ਹੋਈ ਜੀਰੀ ਦੀ ਫਸਲ ਨੂੰ ਮੇਰੇ ਛੋਟੇ ਬੇਟੇ ਦਾ ਸੋਹਰਾ ਪਰਿਵਾਰ ਪੁਲਿਸ ਦੀ ਮਦਦ ਨਾਲ ਫਸਲ ਵੱਢ ਰਿਹਾ ਹੈ ਅਤੇ ਜਿਸ ਵਿਅਕਤੀ ਨੂੰ ਅਸੀਂ ਜ਼ਮੀਨ ਠੇਕੇ ਤੇ ਦਿੱਤੀ ਹੋਈ ਹੈ, ਉਸ ਨਾਲ ਸਰੇਆਮ ਧੱਕਾ ਹੋ ਰਿਹਾ ਹੈ। ਅਸੀਂ ਇਨਸਾਫ ਲੈਣ ਲਈ ਸਿਟੀ ਥਾਣਾ ਸਮਾਣਾ ਦੇ ਗੇਟ ਮੂਹਰੇ ਧਰਨਾ ਲਾਇਆ ਹੈ। ਧਰਨਾ ਲਾਉਣ ਤੋਂ ਬਾਅਦ ਵੀ ਸਮਾਣਾ ਪੁਲਿਸ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। SAMANA KABHARNAMA ਲਈ Hardyal ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਪੁਲਿਸ ਮਰਦਾਬਾਦ, ਸਮਾਣੇ ਦਾ ਪੁਲਿਸ ਪ੍ਰਸ਼ਾਸਨ ਮਰਦਾਬਾਦ, Samana ਸਿਟੀ ਦਾ ਘਟੀਆ ਪੁਲਿਸ ਪ੍ਰਸ਼ਾਸਨ ਮਰਦਾਬਾਦ, ਭਾਰਤੀ Kisan union ਏਕਤਾ ਉਗਰਾਹਾਂ ਜਿੰਦਾਬਾਦ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਹਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਇੰਗਲੈਂਡ ਵਿੱਚ ਰਹਿੰਦੇ ਆ, ਇੱਥੇ ਵੀ ਮੈਂ ਰਹਿੰਦੀ ਆ, ਇੱਥੇ ਸੰਭਾਲ ਕਰਦੀ ਹਾਂ ਆਪਣੀ ਜ਼ਮੀਨ ਜਾਇਦਾਦ ਘਰ ਦੇ। ਹਾਂਜੀ।
ਅੱਛਾ, ਕੀ ਅੱਜ ਤੁਸੀਂ ਇੱਥੇ Kisan union ਦੇ ਨਾਲ ਇਹ ਧਰਨੇ ਸ਼ਾਮਲ ਹੋਏ ਹੋ, ਕੀ ਚੱਕਰ ਹੈ?
ਇਹ ਜ਼ਮੀਨ ਮੇਰੀ ਜ਼ਮੀਨ ਆ, ਮੈਂ ਹਾਲੇ ਤੇ ਦਿੱਤੀ ਆ।
ਕਿਹੜਾ ਪਿੰਡ ਆ ਤੁਹਾਡਾ ਇੱਥੇ?
ਇੱਥੇ ਜੀ ਸਮਾਣਾ ਮੰਡੀ ਗਈ, ਇੱਥੇ ਹੀ ਰਹਿੰਦੇ ਆ।
ਅੱਛਾ, ਸਮਾਣੇ।
ਹਾਂਜੀ।
ਅੱਛਾ, ਜ਼ਮੀਨ ਸਮਾਣੇ 'ਚ ਤੁਹਾਡੀ?
ਕ੍ਰਿਸ਼ਨਾ ਬਸਤੀ, ਕ੍ਰਿਸ਼ਨਾ ਬਸਤੀ ਚ, ਹਾਂਜੀ, 14/9।
ਅੱਛਾ, ਨਹੀਂ ਜ਼ਮੀਨ ਤੁਹਾਡੀ ਸਮਾਣੇ ਵਿੱਚ ਹੀ ਹੈ?
ਹਾਂਜੀ, ਸਮਾਣੇ ਚ ਸਰਾਂ ਪੱਟੀ।
ਅੱਛਾ, ਕੀ ਮਾਮਲਾ ਕੀ ਹੈ, ਤੁਸੀਂ ਕਿਉਂ ਮਤਲਬ ਕਿ ਧਰਨਾ ਲਾ ਰਹੇ ਹੋ ਜੀ?
ਹਾਂਜੀ। ਜ਼ਮੀਨ ਸਾਡੀ ਸੀਗੀ, ਛੋਟੇ ਬੇਟੇ ਦਾ ਸਹੁਰਾ ਜਿਹੜਾ ਉਸੇ ਨੇ ਉਹ ਛੋਟੇ ਆਪਣੇ ਉਹ ਮੇਰੇ ਲੜਕੇ ਨੂੰ ਆਪਣੇ ਮਗਰ ਲਾ ਕੇ ਜ਼ਮੀਨ ਉਹ ਮੱਲ ਰਿਹਾ, ਕਬਜ਼ਾ ਕਰ ਰਿਹਾ, ਫਿਰ ਮੈਂ ਜ਼ਮੀਨ ਵਾਹੂੰਗਾ ਖਾਊਂਗਾ ਸਾਰੀ।
ਅੱਛਾ।
ਹਾਂਜੀ।
ਅੱਛਾ।
ਹਾਂਜੀ।
ਤੁਸੀਂ ਫਿਰ
ਇਹ ਉਹ ਤੋਂ ਪੈਸੇ ਮੰਗਵਾ ਮੰਗਵਾ ਕੇ ਪੁਲਿਸ ਨੂੰ ਪੈਸੇ ਖਾਈ ਜਾਂਦੀ ਆ ਸਿੱਧਾ। ਇਹ ਥਾਣੇ ਇਹ ਪੁਲਿਸ ਵਾਲੇ ਉਹਦੇ ਨਾਲ ਗੱਲ ਕਰਦੇ ਆ ਗੁਲਜ਼ਾਰ ਨਾਲ, ਸਿੱਧਾ ਇਹਨਾਂ ਨੂੰ ਫੋਨ ਆਉਂਦਾ ਜਾਂਦਾ।
ਅੱਛਾ।
ਇਨੀ ਪੁਲਿਸ ਨੇ ਪੈਸੇ ਮੰਗਾ ਕੇ ਖਾਦੇ ਉਹ ਸਾਰਿਆਂ ਨੇ, SSP ਤੱਕ।
ਕਿੰਨੇ ਕੁ ਪੈਸੇ ਲੱਗੇ ਪੁਲਿਸ ਦੇ ਖਾਲੇ?
ਪਤਾ ਨਹੀਂ, ਇਹ ਕਹਿੰਦੇ 15 ਲੱਖ ਕਹਿੰਦੇ ਲਿਆ ਆ।
ਅੱਛਾ, ਤੁਹਾਡੀ ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ। ਇਹ ਤੇ ਮੰਗ ਇਹ ਆ, ਸਾਨੂੰ ਇਨਸਾਫ ਚਾਹੀਦਾ। ਜਾਂ ਮੇਰਾ ਕੋਰਟ 'ਚ ਕੇਸ ਚੱਲਦਾ ਆ, ਪੁਲਿਸ ਦਾ ਕੋਈ ਮਤਲਬ ਨਹੀਂ।
ਹਾਂ ਹਾਂ। ਕੀ ਪੁਲਿਸ ਨੇ ਕੀ ਕੀਤਾ?
ਪੁਲਿਸ ਵਾਲਿਆਂ ਨੇ ਅੱਗੇ ਕੋਈ ਫੈਸਲਾ ਨਹੀਂ ਕੀਤਾ, ਅੱਗੇ ਗੁੰਡੇ ਉੱਤੇ ਬਹਾਲ ਦਿੱਤੇ ਪਹਿਲਾਂ।
ਅੱਛਾ।
ਤੇ ਉਸ ਤੋਂ ਬਾਅਦ ਹੁਣ ਜੀਰੀ ਵੱਢਣ ਲਾ ਭੇਜ ਦਿੱਤੇ ਆ ਉੱਤੇ। ਹੁਣ ਅਸੀਂ ਕਿਹਾ ਤਾਂ ਉਹ ਤੁਰਦੇ ਨਹੀਂ ਇੱਥੋਂ, ਚੁੱਪ ਕਰਕੇ ਬਹਿ ਗਏ ਆ ਅੰਦਰ। ਅੰਦਰ ਇਕੱਠੇ ਹੋ ਗਏ ਸਾਰੇ।
ਜੀਰੀ ਵੱਢ ਰਹੇ ਨੇ ਜੀ।
ਜੀਰੀ ਵਢਾ ਰਹੇ ਆ ਇਹ।
ਪੁਲਿਸ ਬਣਾ ਰਹੀ ਹੈ ਜੀ?
ਜੀਰੀ, ਹਾਂ, ਪੁਲਿਸ ਵਢਾ ਰਹੀ ਆ ਉਸ ਬੰਦੇ ਨੂੰ, ਹਾਂ।
ਪੁਲਿਸ ਦੇ ਕੋਲ ਖੜੀ ਹੈ ਜੀ?
ਠੇਕੇ ਲਿੱਤੀ ਜ਼ਮੀਨ ਮਾਤਾ ਤੋਂ?
ਠੇਕੇ ਤੇ ਲਈ ਹੈ ਮਾਤਾ ਜੀ, ਇਹਦੇ ਕੋਲ ਪਾਵਰ ਟਰਨ ਹੈ ਜੀ, ਇਹ ਤੋਂ ਜ਼ਮੀਨ ਲੈਣਾ ਜੀ, ਮੈਂ ਕਿਸੇ ਨੂੰ ਹੋਰ ਜਾਣਦਾ ਨਹੀਂ। 25 ਸਾਲ ਦਾ ਮੈਂ ਇਹ ਤੋਂ ਜ਼ਮੀਨ ਲੈਣਾ ਮਾਤਾ ਤੋਂ। ਮੈਂ ਮੋਟਰਾਂ ਲਵਾਈਆਂ, ਜ਼ਮੀਨ ਕਰਾਹੀ, ਸਾਰਾ ਕੁਝ ਮੈਂ ਕਰਿਆ ਜੀ।
ਕਿੰਨੇ ਕਿੱਲੇ ਜ਼ਮੀਨ ਹੈ?
14 ਕਿੱਲੇ ਕੀ ਜ਼ਮੀਨ ਹੈ ਜੀ। ਮੈਂ ਇਹ ਜ਼ਮੀਨ ਵਾਹ ਰਿਹਾ ਜੀ ਬਹੁਤ ਚਿਰ ਤੋਂ, ਮੇਰੇ ਤੇ ਇਮਾਨਦਾਰੀ ਹੈ ਜੀ। ਮੈਂ ਜ਼ਮੀਨ ਸਾਹਮਣੇ ਬੈਠਾ, ਇਹਨਾਂ ਦੀ ਬੱਟਾਂ ਬੁੱਟਾਂ ਸਿੱਧੀਆਂ ਮੈਂ ਕਰਾਈਆਂ ਨੇ ਜੀ। ਇਹ ਮਾਤਾ ਤੋਂ ਲੈਣਾ ਜ਼ਮੀਨ ਜੀ। ਉਹ ਧੱਕਾ ਹੋ ਰਿਹਾ ਜੀ, ਮੇਰੀ ਜੀਰੀ ਵੱਢ ਰਹੀ ਹੈ ਕਪੈਨ ਜੀ ਤੇ 2.5 3 ਘੰਟੇ ਹੋ ਗਏ ਜੀ, ਪੁਲਿਸ ਨਹੀਂ ਚੜ ਰਹੀ।
ਧੱਕਾ ਹੋ ਰਿਹਾ ਤੁਹਾਡੇ ਨਾਲ?
ਪਹਿਲਾਂ ਉਹਨਾਂ ਤੇ ਪਰਚਾ ਹੋਇਆ ਜੀ, ਮਹੀਨਾ ਪਹਿਲਾਂ ਹੋ ਗਿਆ ਜੀ ਪਰਚਾ ਹੋਇਆ ਦਲਜੀਤ ਸਿੰਘ ਤੇ ਉਹਦੀ ਘਰ ਵਾਲੀ ਤੇ।
ਉਹ ਕਾਹਦਾ ਹੋਇਆ ਪਰਚਾ?
ਉਹ ਉੱਥੇ ਆ ਕੇ ਤੇ ਜ਼ਮੀਨ 'ਚ ਵੱਢ ਰਹੇ ਤੇ ਪੁਰਜੀਆਂ ਕੱਢਣ ਲੱਗੇ ਤੇ ਕੱਟਣ ਜੀ ਪਹਿਲਾਂ।
ਅੱਛਾ, ਤੁਹਾਡੀ ਸ਼ਿਕਾਇਤ ਤੇ ਹੋਇਆ ਹੈ ਪਰਚਾ?
ਹਾਂ ਜੀ, ਸਾਡੀ ਤੇ ਹੋਇਆ ਜੀ। ਮੈਂ ਉੱਥੇ ਮੁੱਕੇ ਮਾਰੇ ਨੇ ਜੀ, ਮੇਰੇ ਸੀਰੀ ਕੁੱਟੇ ਨੇ ਜੀ ਇਹਨਾਂ ਨੇ ਪਹਿਲਾਂ ਆ ਕੇ।
ਅੱਛਾ।
ਹਾਂ ਜੀ।
ਅੱਜ ਕੀ ਮਤਲਬ ਕਿ ਮਾਮਲਾ ਆਇਆ ਤੁਹਾਨੂੰ ਧਰਨਾ ਲਾਉਣਾ?
ਅੱਜ ਜੀ ਮੇਰੀ ਇੱਕ ਉਹ ਜੀਰੀ ਵੱਢ ਰਹੀ ਹੈ ਕਪੈਨ ਜੀ ਉੱਥੇ।
ਇਹ ਦਲਜੀਤ ਸਿੰਘ ਦੀ ਹੈ?
ਦਲਜੀਤ ਸਿੰਘ ਵੱਢ ਰਿਹਾ ਜੀ ਜੀਰੀ ਅਕਾਲਗੜ੍ਹ ਤੋਂ।
ਅੱਛਾ।
ਹਾਂ ਜੀ, ਉਹ ਉਹਦੀ ਘਰ ਵਾਲੀ ਦੇ ਪਰਚਾ ਹੋਇਆ, ਉਹਦੇ ਦਲਜੀਤ ਸਿੰਘ ਦੇ ਪਹਿਲਾਂ ਪਰਚਾ ਹੋਇਆ ਜੀ।
ਮਤਲਬ ਕਿ ਜ਼ਮੀਨ ਤੁਹਾਡੀ ਹੈ, ਉਹਦੇ ਉੱਪਰ ਦਲਜੀਤ ਸਿੰਘ ਜਿਹੜਾ ਹੈਗਾ ਉਹ ਜੀਰੀ ਵੱਢ ਰਿਹਾ, ਤੁਹਾਡੀ ਫਸਲ ਵੱਢ ਰਿਹਾ ਧੱਕੇ ਨਾਲ।
ਹਾਂ, ਉਹ ਧੱਕੇ ਨਾਲ ਹੀ ਵੱਢ ਰਿਹਾ ਜੀਰੀ ਜੀ। ਮੇਰਾ ਮਾਤਾ ਜੀ ਨੂੰ ਠੇਕਾ ਦਿੱਤਾ ਹੈ, ਮਾਈ ਬੈਠੀ ਹੈ ਜੀ ਆ ਬਜ਼ੁਰਗ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਅੱਜ ਇਸ ਬਾਰੇ?
ਕਰੀਏ ਜੀ, ਆ 3 ਘੰਟੇ ਹੋ ਗਏ ਜੀ, ਪੁਲਿਸ ਨਹੀਂ ਚੜ ਰਹੀ। ਆ ਅਸੀਂ 100 ਨੰਬਰ ਤੇ ਟੈਲੀਫੋਨ ਮਾਰਿਆ, ਫੇਰ ਨਹੀਂ ਪੁਲਿਸ ਗੱਲ ਸੁਣ ਰਹੀ।
ਅੱਛਾ, ਕੀ ਕਹਿੰਦੇ ਨੇ?
ਉਰੇ ਦਰਖਾਸਤ ਮਾਈ ਨੇ ਵੀ ਲਿਖਾਈ ਹੈ ਕਿ ਜੀ ਮੈਂ ਵੀ ਲਿਖਾਈ ਹੈ ਜੀ।
ਠੀਕ ਹੈ।
ਠੀਕ ਹੈ।
ਆ।
ਭੁਪਿੰਦਰ ਸਿੰਘ ਕਲਗੋਛਾ।
ਤੁਹਾਡੀ ਜਥੇਬੰਦੀ ਕਿਹੜੀ ਹੈ ਜੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਅਸੀਂ ਬਲਾਕ ਆਗੂ ਹਾਂ ਤਿੰਨੇ।
ਅੱਛਾ ਜੀ, ਇਹ ਤੁਸੀਂ ਅੱਜ ਪੁਲਿਸ ਚੌਂਕੀ ਮੂਹਰੇ ਧਰਨਾ ਲਾਇਆ ਹੈ, ਇਹਦਾ ਕੀ ਮਾਮਲਾ ਕੀ ਹੈ ਜੀ?
ਇਹ ਜਿਹੜਾ ਜ਼ਮੀਨ ਦਾ ਮਸਲਾ ਹੈ,
ਕਿੱਥੇ ਦੀ ਜ਼ਮੀਨ ਹੈ ਇਹ?
ਬੜੇਚਾਂ ਦੀ ਜ਼ਮੀਨ ਹੈ।
ਅੱਛਾ, ਕਿਹਦੇ ਨਾਂ ਤੇ ਹੈ?
ਇਹ 24 ਸਾਲ ਤੋਂ ਅਮਰਜੀਤ ਸਿੰਘ ਚੰਨੋ ਤੋਂ ਬਾਹਰ ਹੈ ਜੀ ਠੇਕੇ ਤੇ।
ਅੱਛਾ, ਮਾਲਕੀ ਕਿਹਦੀ ਹੈ ਇਹਦੀ ਜ਼ਮੀਨ ਦੀ?
ਮਾਲਕ ਉਹ ਮਾਤਾ ਜੀ ਨੇ ਯੂਕੇ ਤੋਂ, ਮਹਿੰਦਰ ਕੌਰ ਜੀ।
ਮਹਿੰਦਰ ਕੌਰ।
ਅੱਛਾ।
ਉਹ ਇਹਨਾਂ ਨੂੰ ਠੇਕੇ ਤੇ ਦੇ ਰਹੇ ਤੇ ਇਹਦਾ ਕਾਰਨ ਇਹ ਸੀ ਵੀ ਇਹਨਾਂ ਨੂੰ ਠੇਕੇ ਤੇ ਐਂ ਦੇ ਰਹੇ ਤੇ ਪਹਿਲਾਂ ਕਿਸੇ ਦੀ ਰੌਲੇ, ਮਤਲਬ ਇਹਨਾਂ ਦੀ ਜ਼ਮੀਨ ਕਿਸੇ ਦੱਬੀ ਹੋਈ ਸੀ।
ਅੱਛਾ, ਇਹੀ ਜ਼ਮੀਨ ਜਿਹੜੀ ਹੈ।
ਇਹੀ ਜ਼ਮੀਨ ਤੇ ਮਾੜਾ ਮੋਟਾ ਪਹਿਲਾਂ ਰੌਲਾ ਹੈਗਾ ਸੀ 20-22 ਸਾਲ ਜਦੋਂ ਤੋਂ ਵਾਹੁਣ ਲੱਗੇ ਹੈ।
ਠੀਕ ਹੈ।
ਇਹ ਇਸੇ ਤੋਂ ਉਦੋਂ ਦਾ ਹੀ ਇਹ ਬਾਹਰ ਹੈ, ਇਸੇ ਨੇ ਪੱਧਰ ਕਰੀ ਹੈ।
ਠੀਕ ਹੈ।
ਇਹ ਸਾਰਾ ਪਰਿਵਾਰ ਆ, ਇਹਨੂੰ ਠੇਕੇ ਤੇ ਦੇ ਦਿੰਦੇ ਤੇ ਇਸੇ ਨੂੰ ਜੋ ਜਿਵੇਂ ਮਰਜ਼ੀ ਦੇ ਰਹੇ ਤੇ ਇਹਨੇ ਪੱਧਰ ਵੀ ਕਰੀ ਹੈ, ਜਿਵੇਂ ਵੀ ਹੋਇਆ ਮੋਟਰਾਂ ਮੋਟਰਾਂ ਵੀ ਲਵਾਈਆਂ ਨੇ। ਉਦੋਂ ਬਾਅਦ ਇਹ ਪਰਿਵਾਰ ਦਾ ਆਪਸ ਵਿੱਚ ਮਤਲਬ ਇਹਨਾਂ ਦਾ ਬਜ਼ੁਰਗ, ਜਿਹੜਾ ਇਹਨਾਂ ਦਾ ਬਜ਼ੁਰਗ ਹੈ, ਬਾਹਰ ਨੇ, NRI ਨੇ ਉਹ, ਇਹਨਾਂ ਦਾ ਆਪਸਾ ਪਰਿਵਾਰ ਦਾ ਮਸਲਾ ਹੋ ਗਿਆ।
ਹਾਂ।
ਮਤਲਬ ਇਹ ਆ ਬਜ਼ੁਰਗ ਤੇ ਇੱਕ ਬੇਟਾ ਜਿਹਦੇ ਨਾਲ 4 ਕਿੱਲੇ ਜ਼ਮੀਨ ਤੀ, ਦੋਵਾਂ ਬੇਟਿਆਂ ਦੇ ਨਾਲ 4-4 ਕਿੱਲੇ ਜ਼ਮੀਨ ਤੀ, ਬਜ਼ੁਰਗ ਦੇ ਨਾਲ 6 ਕਿੱਲੇ ਜ਼ਮੀਨ ਤੀ। ਉਹਨੇ ਜਿਹੜੀ ਜ਼ਮੀਨ ਹੈ ਉਹ 6 ਕਿੱਲੇ ਇੱਕ ਬੇਟੇ ਨੂੰ ਦੇਤੇ, ਇੱਕ ਦੇ ਕੋਲ 4 ਰਹਿ ਗਏ।
ਠੇਕੇ ਤੋਂ ਉਸੇ ਕੋਲ ਆ ਰਹੀ ਪਾਵਰ ਅਟਰਨੀ ਮਾਤਾ ਜੀ ਨੂੰ ਦਿੱਤੀ ਹੋਈ ਸੀ ਇਹਨਾਂ ਦੀ।
ਠੀਕ ਹੈ।
ਉਦੋਂ ਬਾਅਦ ਠੇਕੇ ਉਹ ਠੇਕਾ ਦੇ ਰਿਹਾ ਹੈ ਲਗਾਤਾਰ, ਹੁਣ ਵੇਚ ਕੇ ਵੀ ਦਿੱਤਾ ਹੋਇਆ ਹੈ।
ਇਹ ਠੇਕੇ ਦੇ ਕਿੰਨੇ ਕਿੱਲੇ ਜ਼ਮੀਨ ਆ ਕੋਲ ਟੋਟਲ?
ਇਹ 14 ਕਿੱਲੇ ਨੇ ਜੀ।
ਅੱਛਾ।
4 ਕਿੱਲੇ ਦਾ ਤਾਂ ਹੈਗਾ ਮਸਲਾ ਠੀਕ, ਜਿਹੜਾ ਇੱਕ ਇੱਕ ਬੇਟਾ ਇਹਨਾਂ ਨੂੰ ਦੇ ਰਿਹਾ ਹੈ।
ਠੀਕ ਹੈ ਜੀ।
ਇਹ ਇਸੇ ਦੀ ਬੀਜੀ ਹੋਈ ਸੀ ਜ਼ਮੀਨ।
ਅੱਛਾ।
ਇਹ ਸਾਡੇ ਕੋਲੇ ਤਕਰੀਬਨ ਮਹੀਨੇ ਕੁ ਦੀ ਸਾਡੇ ਕੋਲ ਗੱਲ ਆਈ ਹੈ।
ਠੀਕ।
ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਅਗਲਾ ਜਿਹੜਾ ਮਸਲਾ ਹੈ ਉਹ ਤਾਂ ਦੇਖੀ ਜਾਊਗੀ, ਵੀ ਇਹ ਨੇ ਚੰਨ ਵਾਲੇ ਨੇ, ਅਮਰਜੀਤ ਸਿੰਘ ਨੇ, ਵੀ ਇਹਨੂੰ ਚਲੋ ਵੀ ਜਿਹੜਾ ਦੂਆ ਨੇ ਮਤਲਬ ਆਪ ਚ ਵਿਰੋਧੀ ਆ ਜਿਹੜਾ ਇਹਨਾਂ ਦਾ, ਆਪਸ 'ਚ ਦੋ ਭਰਾ ਅੱਡੋ ਅੱਡ ਹੋ ਗਏ ਨਾ, ਜਿਹੜੇ ਉੱਥੇ ਬੰਦੇ ਬਿਠਾ ਤੇ ਵੀ ਇਹਨੂੰ ਜੇ ਪ੍ਰਸ਼ਾਸਨ ਚਾਹੁੰਦਾ ਹੈ ਵੀ ਆਪਾਂ ਇਹਨੂੰ ਆਹ ਜੀਰੀ ਵੱਢ ਲੈਣ ਦੀਏ, ਵੀ ਇਹਨੇ ਖਰਚ ਵੀ ਕਰਿਆ ਹੈ, ਵੀ ਇਹਨੂੰ ਇਹ ਜੀਰੀ ਵੱਢ ਲੈਣ ਦਿਓ।
ਅੱਛਾ।
ਅਸੀਂ ਡਿਪਟੀ ਸਾਹਿਬ ਕੋਲ ਵੀ ਜਾ ਕੇ ਆਏ, ਆਹ ਸਰਦਾਰ ਸਾਹਿਬ ਬਰਾੜ ਸਾਹਿਬ ਕੋਲ ਵੀ ਜਾ ਕੇ ਆਏ, ਉਰੇ ਮੀਟਿੰਗ ਕਰਕੇ ਗਏ ਇਹਨਾਂ ਨਾਲ ਵੀ ਚਲੋ ਇਹਨਾਂ ਦਾ ਕੰਪਰੋਮਾਈਜ਼ ਕਰਾ ਦਿਓ ਜੀ ਤੁਸੀਂ, ਵੀ ਵਾਧਾ ਘਾਟਾ ਕਰਕੇ ਜਿਵੇਂ ਵੀ ਹੁੰਦਾ ਹੈ।
ਹੂੰ ਹੂੰ ਠੀਕ ਹੈ।
ਇਹ ਮਹੀਨੇ ਦੀ ਗੱਲ ਚੱਲ ਰਹੀ ਸੀ ਵੀ ਕਿਉਂਕਿ ਉਹਨੇ ਵਿਚਾਰੇ ਨੇ ਖਰਚ ਵੀ ਕਰਿਆ ਹੈ, ਵੀ ਆਹ ਫਸਲ ਉਹਨੂੰ ਆਪਾਂ ਵਢਾ ਦਿਓ, ਵੀ ਜੇ ਸਾਡੀ ਲੋੜ ਹੈ ਅਸੀਂ ਵੀ ਆ ਜਾਂਗੇ, ਤੁਸੀਂ ਵੀ ਦੋਵਾਂ ਧਿਰਾਂ ਨੂੰ ਸੱਦ ਕੇ ਵੀ ਇਹਨਾਂ ਨੂੰ ਇਹਨਾਂ ਦਾ ਮਸਲਾ ਹੱਲ ਕਰੋ। ਇਹ ਗੱਲਾਂ ਚੱਲਦੀਆਂ ਗਈਆਂ, ਚੱਲਦੀਆਂ ਗਈਆਂ, ਉਹਨਾਂ ਦੀਆਂ ਮੋਟਰਾਂ ਵੀ ਰੋਕੀਆਂ ਗਈਆਂ, ਉਹਨਾਂ ਦਾ ਸਮਾਨ ਵੀ ਉੱਥੋਂ ਬਾਹਰ ਕੱਢ ਕੇ ਸੁੱਟਤਾ, ਜੀਰੀ ਨੂੰ ਵੀ ਪਾਣੀ ਪੂਣੀ ਦੇਣ ਦਿੱਤਾ। ਉਹ ਚਲੋ ਜਿਵੇਂ ਵੀ ਚੱਲਦਾ ਸੀ, ਕਿਵੇਂ ਵੀ, ਅਸੀਂ ਕਿਹਾ ਵੀ ਸਾਨੂੰ ਨਹੀਂ ਪਤਾ ਕੀ ਮਸਲਾ ਹੈ, ਵੀ ਚਲੋ ਹੱਕਦਾਰ ਹੈਗਾ ਇਹ, ਜਦੋਂ ਇਹਨੇ ਜ਼ਮੀਨ ਦਾ ਠੇਕਾ ਦਿੱਤਾ। ਹੁਣ ਇਹ ਕਹਿੰਦਾ ਉਹ ਦੂਜੀ ਪਾਰਟੀ ਆਈ ਜਿਹੜੇ ਨੇ, ਮਤਲਬ ਵਿਰੋਧੀ ਪਾਰਟੀ ਇਹਨਾਂ ਦੇ।
ਉਹਨਾਂ ਦਾ ਨਾਂ ਕਿਸੇ ਦਾ?
ਦੂਜੀ ਧਿਰ ਦਾ ਨਾਮ ਕੀ ਹੈ?
ਉਹਦੇ ਛੋਟੇ ਮੁੰਡੇ ਦਾ ਸਹੁਰਾ ਜੀ
ਨਾਂ ਕੀ ਹੈ ਜੀ?
ਸਹੁਰਾ ਇੱਧਰ ਜੀ।
ਦਲਜੀਤ ਸਿੰਘ ਵੱਢ ਰਿਹਾ ਸੀ ਕੋਈ, ਉਹਨਾਂ ਦਾ ਰਿਸ਼ਤੇਦਾਰ ਹੈ।
ਜਿਹੜਾ ਦੂਜੀ ਧਿਰ ਕੇ
ਜਿਹੜੀ ਦੂਜੀ ਧਿਰ ਮਤਲਬ ਜਿਹਦਾ ਉਹ 10 ਕਿੱਲੇ ਨੇ, ਉਹ ਵੱਢ ਰਹੇ ਨੇ। ਬਈ ਇਹ ਮਸਲਾ ਇਹੀ ਮਸਲਾ ਹੈ ਵੀ ਇਹ ਧੱਕੇ ਨਾਲ ਪ੍ਰਸ਼ਾਸਨ ਵਢਾ ਰਿਹਾ ਉਹਨੂੰ।
ਇੱਥੇ ਧਰਨਾ ਲਾਉਣ ਦਾ ਆਪਾਂ ਨੂੰ ਕੀ ਮਜਬੂਰੀ ਹੋਈ ਲਾਉਣ ਦੀ ਭਰਾ?
ਮਜਬੂਰੀ ਹੈ ਜਿਹਨੇ ਜੀਰੀ ਜ਼ਿਮੀਦਾਰ ਆ ਜੀ, ਉਹ ਗਰੀਬ ਬੰਦਾ ਹੈ, ਵੀ ਉਹਨੇ ਵਿਚਾਰੇ ਨੇ ਖਰਚਾ ਵੀ ਕਰਿਆ, ਦੇਖੋ ਤੁਹਾਨੂੰ 20 ਤੋਂ 25,000 ਰੁਪਏ ਦਾ ਕਿੱਲੇ ਦਾ ਖਰਚਾ ਹੋਇਆ, ਬਾਕੀ ਠੇਕਾ ਵੀ ਦਿੱਤਾ ਹੋਇਆ ਉਹਦਾ। ਉਹ ਮਾਤਾ ਜੀ ਆਏ ਨੇ, ਉਹ ਕਹਿੰਦੇ ਵੀ ਠੇਕਾ ਮੇਰੇ ਕੋਲ ਆਇਆ ਹੋਇਆ ਹੈ। ਜਿਹੜੇ ਮਾਤਾ ਮਹਿੰਦਰ ਕੌਰ ਜੀ, ਉਹ ਬਾਹਰੋਂ ਆਏ ਨੇ, ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਜ਼ਮੀਨ ਠੇਕੇ ਦਿੱਤੀ ਹੋਈ ਹੈ, ਵੀ ਸਾਡਾ ਠੇਕਾ ਇਹਨਾਂ ਨੂੰ ਦਿੱਤਾ ਹੋਇਆ ਹੈ।
ਮਹਿੰਦਰ ਕੌਰ।
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜੀਰੀ ਹੈ ਜਿਹੜੀ, ਉਹ ਜਿਹੜੇ ਕਿਸਾਨ ਨੇ ਲਾਈ ਆ, ਜਿਹੜਾ ਠੇਕੇ ਤੇ ਲੈਂਦਾ ਸੀ ਅਮਰਜੀਤ ਸਿੰਘ ਚੰਨੋ, ਵੀ ਉਹਨੂੰ ਵਢਾਈ ਜਾਵੇ।
ਨਹੀਂ, ਤੁਹਾਡੀ ਸਾਰੀ ਗੱਲ ਸਮਝ ਗਏ ਵੀ ਜ਼ਮੀਨ ਦਾ ਰੋਲ ਹੈ, ਇਹਦੇ ਚ ਪੁਲਿਸ ਦਾ ਕੀ ਰੋਲ ਹੈ ਵੀ ਤੁਸੀਂ ਇੱਥੇ ਪੁਲਿਸ ਚੌਂਕੀ ਕੋਲ ਆ ਕੇ ਧਰਨਾ ਲਾਇਆ ਹੈ, ਪੁਲਿਸ ਦਾ ਕੀ ਰੋਲ ਹੈ?
ਇੱਥੇ ਹਾਂ, ਇੱਥੇ ਦਾ
ਤੁਸੀਂ ਇੱਥੇ ਗੇਟ ਬੰਦ ਕੀਤਾ ਹੈ, ਇਹਦਾ ਕੀ ਰੋਲ?
ਪੁਲਿਸ ਦਾ ਮੈਂ ਦੱਸਦਾ ਕੀ ਰੌਲਾ ਹੈ, ਕਿਉਂਕਿ ਜਿਹੜੀ ਪਾਵਰ ਅਟਾਰਨੀ ਆ ਉਹ ਮਾਈ ਕੋਲ ਹੈ, ਮਾਈ ਕੋਲੇ ਪਾਵਰ ਅਟਾਰਨੀ ਹੈ, ਮਾਲਕ ਮਾਈ ਹੈ, ਮਾਈ ਨੇ ਠੇਕੇ ਦਿੱਤੀ ਹੈ, ਠੇਕੇ ਵਾਲੇ ਨੇ ਵੱਢਣੀ ਹੈ। ਹੁਣ ਪੁਲਿਸ ਮਿਲ ਕੇ ਪੈਸੇ ਖਾ ਕੇ ਉਹ ਜਿਹੜੀ ਜੀਰੀ ਹੈ ਉਹ ਦੂਜਾ ਬੰਦਿਆਂ ਨੂੰ ਵਢਾ ਰਹੀ ਹੈ, ਜਿਹੜੇ ਕਿ ਮਾਈ ਦੇ ਵਿਰੋਧ ਚ ਨੇ। ਇਸ ਕਰਕੇ ਜਦੋਂ ਇਹ 12 11 ਵਜੇ ਦੀ ਮਸ਼ੀਨ ਚੱਲ ਰਹੀ ਹੈ ਜਾਂ ਕੋਈ ਕਾਰਵਾਈ ਨਾ ਕੀਤੀ, ਵਾਰ-ਵਾਰ ਪੁਲਿਸ ਦੇ ਕੋਲ ਆਉਣ ਤੇ ਵੀ ਇਹਨਾਂ ਨੇ ਕੋਈ ਬੰਦਾ ਉੱਥੇ ਭੇਜਿਆ ਨਹੀਂ, ਕੋਈ ਉੱਥੇ ਪੁਲਿਸ ਨੂੰ ਕੰਪੈਨ ਨੂੰ ਰੋਕਿਆ ਨਹੀਂ ਹੈਗਾ ਵੀ ਤੁਸੀਂ ਕਿਉਂ ਵੱਢ ਰਹੇ ਹੋ। ਇਸ ਕਰਕੇ ਜਦੋਂ ਪਾਣੀ ਪੁਲਾਂ ਤੋਂ ਦੀ ਲੰਘ ਗਿਆ, ਉਦੋਂ ਬਾਅਦ ਫਿਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਆ ਕੇ ਇੱਥੇ ਜਿਹੜਾ ਧਰਨਾ ਲਾਇਆ। ਧਰਨਾ ਲਾ ਕੇ ਮਸਲਾ ਹੱਲ ਕਰਾ ਕੇ ਜਾਵਾਂਗੇ। ਹੁਣ ਜਦ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਉਦੋਂ ਤੱਕ ਇਹ ਧਰਨਾ ਜਾਰੀ।